ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸੁਣਾਓ ਕੀ ਹਾਲ ਆ ਵੀਰੋ? ਇਹ ਆ ਜੀ ਫਿਲੌਰ, ਫਿਲੌਰ ਦੇ ਵਿੱਚ ਘੁੰਮ ਰਹੇ ਆ, ਠੀਕ ਹੈ ਜੀ। ਦੇਖੋ ਕਿੰਨਾ ਰਸ਼ ਆ, ਦੁਕਾਨਾਂ ਦੁਕੂਨਾਂ ਐਨ ਵਧੀਆ, ਜਾਣੀ ਕਿ ਫਿਲੌਰ ਦਾ ਮਾਹੌਲ ਆ, ਠੀਕ ਹੈ ਜੀ। ਲੋਕ ਆਉਂਦੇ ਜਾਂਦੇ ਰੋਡ 'ਤੇ ਸਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਬਹੁਤ ਜ਼ਿਆਦਾ ਜਾਣੀ ਕਿ ਜਲੰਧਰ ਸ਼ਹਿਰ ਦਾ ਜ਼ਿਲ੍ਹਾ ਜਲੰਧਰ ਤਹਿਸੀਲ ਫਿਲੌਰ ਸਾਰਿਆਂ ਨੂੰ ਇਹ ਜਿੱਦਾਂ ਜਲੰਧਰ ਜ਼ਿਲ੍ਹੇ ਵਾਲਿਆਂ ਨੂੰ ਪੈਂਦੀ ਆ, ਠੀਕ ਹੈ ਜੀ। ਇਹ ਤਹਿਸੀਲ ਆ ਜਲੰਧਰ ਦੀ, ਠੀਕ ਹੈ ਜੀ। ਅਤੇ ਤੁਹਾਨੂੰ ਅੱਜ ਦਿਖਾ ਰਹੇ ਹਾਂ, ਠੀਕ ਹੈ ਜੀ। ਆਪਾਂ ਜਾ ਰਹੇ ਹਾਂ ਰੋਡ 'ਤੇ ਤੁਰੇ, ਠੀਕ ਹੈ ਜੀ। ਮੈਰਿਜ 'ਤੇ ਆਏ ਸੀ, ਮੈਂ ਕਿਹਾ ਚੱਲ ਬਲੌਗ ਵੀ ਤਿਆਰ ਕਰ ਲੈਂਦੇ ਹਾਂ, ਠੀਕ ਹੈ ਜੀ, ਅੱਜ ਦਾ। ਅਤੇ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਅਤੇ ਇੱਥੇ ਦੀਆਂ ਕਈ ਮਸ਼ਹੂਰ ਚੀਜ਼ਾਂ ਜਿੱਦਾਂ ਫਿਲੌਰ ਦਾ ਹੋ ਗਿਆ ਗੁਰਪੁਰਬ ਸਾਹਿਬ ਰਵਿਦਾਸ ਮਹਾਰਾਜ ਜੀ ਦਾ, ਠੀਕ ਹੈ ਜੀ। ਸਾਰਾ ਫਿਲੌਰ ਬੰਦ ਹੁੰਦਾ, ਟਰਾਲੀਆਂ ਅਲੱਗ ਅਲੱਗ ਪਿੰਡਾਂ ਦੇ ਵਿੱਚੋਂ ਇੱਥੇ ਆ ਆਉਂਦੀਆਂ, ਠੀਕ ਹੈ ਜੀ। ਅਤੇ ਫਿਲੌਰ ਦੇ ਹੋਰ ਕਈ ਚੀਜ਼ਾਂ, ਮਈਆ ਸਰਕਾਰ ਜੀ ਬਹੁਤ ਮਸ਼ਹੂਰ ਹੈ ਜੀ, ਠੀਕ ਹੈ ਜੀ, ਫਿਲੌਰ ਦੇ ਵਿੱਚ, ਠੀਕ ਹੈ ਜੀ। ਇਹ ਜਾਣੀ ਕਿ ਮਸ਼ਹੂਰ ਸ਼ਹਿਰ ਆ, ਠੀਕ ਹੈ ਜੀ। ਅਤੇ ਜਲੰਧਰ ਦੀ ਤਹਿਸੀਲ ਆ ਇਹ, ਠੀਕ ਹੈ ਜੀ, ਸ਼ਹਿਰ। ਅਤੇ ਬਾਕੀ ਬਹੁਤ ਹੀ ਘੈਂਟ ਹੋਰ ਵੀ ਕਈ ਚੀਜ਼ਾਂ ਆ ਜਿਹੜੀਆਂ ਦੇਖਣ ਵਾਲੀਆਂ ਫਿਲੌਰ ਦੇ ਵਿੱਚ, ਠੀਕ ਹੈ ਜੀ। ਅਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਇੱਥੇ ਮਈਆ ਸਰਕਾਰ ਦਾ ਵੀ ਬਹੁਤ ਜ਼ਿਆਦਾ ਮੇਲਾ ਭਰਦਾ, ਠੀਕ ਹੈ ਜੀ। ਅਤੇ ਬਾਕੀ ਇਜਾਜ਼ਤ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। ਆਹ ਫਿਲੌਰ ਦੇ ਫਾਟਕ, ਇੱਥੇ ਵੀ ਰਸ਼ ਬਹੁਤ ਜ਼ਿਆਦਾ ਪੈਂਦਾ, ਠੀਕ ਹੈ ਜੀ। ਅਤੇ ਗੁਰਪੁਰਬ ਸਾਹਿਬ ਸੀ ਹੁਣ ਮੂਹਰੇ, ਠੀਕ ਹੈ ਜੀ। ਅਤੇ ਬੰਦ ਸੀ ਸਾਰਾ ਕੁਛ, ਅਤੇ ਟਰਾਲੀਆਂ ਬਹੁਤ ਦੂਰੋਂ ਦੂਰੋਂ ਆਈਆਂ ਸੀ ਇੱਥੇ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹੀ ਦੋ ਚਾਰ ਗੱਲਾਂ ਸੀ ਕਰਨੀਆਂ ਤੁਹਾਡੇ ਨਾਲ, ਠੀਕ ਹੈ ਜੀ। ਬਲੌਗ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਆਪ ਤੁਹਾਡਾ ਆਪਣਾ P B zero ਅੱਠ YouTube channel.